ਪਰ ਮੈਂ ਇਹਨਾਂ ਨੂੰ ਇੰਨਾ ਕਹਿਣਾ ਚਾਹਣਾ, ਮਨਪ੍ਰੀਤ ਇਆਲੀ ਜੀ ਨੂੰ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਤੁਹਾਡਾ ਸੁਪਨਾ ਨਹੀਂ ਪੂਰਾ ਹੁੰਦਾ। ਆ ਜਿਹੜਾ ਨਵਾਂ ਅਕਾਲੀ ਦਲ ਜਾਲੀ ਜਿਹਾ ਜਿਹੜਾ ਅਕਾਲੀ ਦਲ ਬਣਿਆ, ਉਹਦਾ ਮੈਂ ਉਹਦੇ ਉਹਦੇ ਉਹਨੇ ਬਣਾਇਆ ਨਾ ਬਹਿ ਕੇ, ਤੇ ਅੱਜ ਪਿੱਠ ਤੇ ਉਹਦੇ ਛੁਰਾ ਮਾਰਤਾ। ਹੁਣ ਕਹਿੰਦਾ ਫਿਰਦਾ ਕਿ ਜੇ ਮੈਂ ਅਕਾਲੀ ਦਲ ਨਾਲ ਸਾਡਾ ਸਮਝੌਤਾ ਨਾ, ਜਦੋਂ ਤੱਕ ਤਾਂ ਜਿੰਨਾ ਤੱਕ ਤਾਂ ਮੈਂ ਪ੍ਰਧਾਨ ਹੈ, ਇਹ ਜੇ ਬੰਦੇ ਦਾ ਨੇੜੇ ਨਹੀਂ ਲੱਗਣ ਦਿੰਦਾ ਮੈਂ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਜੋ ਪਾਰਟੀ ਹੈ, ਇਹ ਜੇ ਇਨਸਾਨਾਂ ਕਰਕੇ ਖੜੀ ਹੋਈ ਹੈ ਜਿਹੜੇ ਪਰਿਵਾਰਾਂ ਨੇ ਅਕਾਲੀ ਦਲ ਦੇ ਬਗੈਰ ਸੋਚਿਆ ਨਹੀਂ। ਜੇ ਅਕਾਲੀ ਦਲ ਦਾ ਨੁਕਸਾਨ ਹੋਇਆ, ਉਹ ਜੇ ਗੱਦਾਰਾਂ ਕਰਕੇ ਹੋਇਆ, ਜਿਵੇਂ ਇਆਲੀ ਹੈ, ਮਨਪ੍ਰੀਤ ਇਆਲੀ ਹੈ, ਜਿਹੜੇ ਮੌਕਾ ਪ੍ਰਸਤ ਹੈ। ਸਾਡੀ ਸਰਕਾਰ ਆਈ, ਉਹਨੇ ਪੈ ਆਪਣੀ ਠੱਗੀ ਠੋਰੀ ਮਾਰਨੀ ਸੀ, ਪੈਸੇ ਕਮਾਉਣੇ ਸੀ, ਲਾਇਸੈਂਸ ਲੈਣੇ ਸੀ ਤੇ ਅਕਾਲੀ ਦਲ ਚ ਆ ਗਿਆ। ਹੁਣ ਅੱਜ ਕੱਲ ਜੋ ਠੱਗੀਆਂ ਜਿਹੜੀ ਤੇ ਹੁਣ ਭਗਵੰਤ ਮਾਨ ਨਾਲ ਤੁਰਿਆ ਫਿਰਦਾ ਹੈ। ਆ ਚੀਜ਼ਾਂ ਲੁਕਦੀਆਂ ਨਹੀਂ। ਪਰ ਮੈਂ ਇਹਨਾਂ ਨੂੰ ਇੰਨਾ ਕਹਿਣਾ ਚਾਹਣਾ, ਮਨਪ੍ਰੀਤ ਇਆਲੀ ਜੀ ਨੂੰ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਤੁਹਾਡਾ ਸੁਪਨਾ ਨਹੀਂ ਪੂਰਾ ਹੁੰਦਾ। ਇਹਦਾ ਇੱਕੋ ਹੀ ਸੁਪਨਾ ਹੈ, ਤੁਸੀਂ ਦੇਖ ਲਓ, ਜਿਹਦੇ ਘਰੇ ਜਾਂਦਾ ਨਾ, ਸਭ ਤੋਂ ਪਹਿਲੇ ਉਹਦੇ ਪਿੱਠ ਤੇ ਛੁਰਾ ਮਾਰਦਾ। ਹੁਣ ਨਵਾਂ ਨਵਾਂ ਉਹ ਆ ਜਿਹੜਾ ਨਵਾਂ ਅਕਾਲੀ ਦਲ ਜਾਲੀ ਜਿਹਾ ਜਿਹੜਾ ਅਕਾਲੀ ਦਲ ਬਣਿਆ, ਉਹਦਾ ਮੈਂ ਉਹਦੇ ਉਹਦੇ ਉਹਨੇ ਬਣਾਇਆ ਨਾ ਬਹਿ ਕੇ, ਤੇ ਅੱਜ ਪਿੱਠ ਤੇ ਉਹਦੇ ਛੁਰਾ ਮਾਰਤਾ। ਉਹ ਜਿਹੜਾ ਨੀਟਾ ਪ੍ਰਧਾਨ ਹੈ, ਉਹਦੀ ਹੁਣ ਫੋਟੋ ਹੀ ਨਹੀਂ ਲਾਉਂਦਾ। ਹਲੇ ਪਤਾ ਨਹੀਂ ਕਿੰਨੇ ਘਰ ਬਦਲਨੇ ਆ। ਜਿਹੜਾ ਬੰਦਾ ਇੰਨੇ ਘਰ ਬਦਲਦਾ ਨਾ, ਉਹਨੂੰ ਕੋਈ ਨਹੀਂ ਵਾੜਦਾ ਆਪਣੇ। ਤੇ ਇੱਥੇ ਹੁਣ ਕਹਿੰਦਾ ਫਿਰਦਾ ਕਿ ਜੇ ਮੈਂ ਅਕਾਲੀ ਦਲ ਨਾਲ ਸਾਡਾ ਸਮਝੌਤਾ ਨਾ, ਜਦੋਂ ਤੱਕ ਤਾਂ ਜਿੰਨਾ ਤੱਕ ਤਾਂ ਮੈਂ ਪ੍ਰਧਾਨ ਹੈ, ਇਹ ਜੇ ਬੰਦੇ ਦਾ ਨੇੜੇ ਨਹੀਂ ਲੱਗਣ ਦਿੰਦਾ ਮੈਂ ਅਕਾਲੀ ਦਲ, ਕਿਉਂਕਿ ਇਹਨਾਂ ਲੋਕਾਂ ਕਰਕੇ ਹੀ ਆਪਣਾ ਨੁਕਸਾਨ ਹੋਇਆ, ਜਿਹੜੇ ਮੌਕਾ ਪ੍ਰਸਤ ਬੰਦੇ ਆ ਉਹਨਾਂ ਕਰਕੇ ਨੁਕਸਾਨ ਹੋਇਆ। ਸੋ ਮੈਨੂੰ ਬੜੀ ਖੁਸ਼ੀ ਹੈ ਤੇ ਹੁਣ ਸਾਰੀ ਜ਼ਿੰਮੇਵਾਰੀ ਆ ਜਿਹੜੀ ਸੀਟਾਂ ਤਾਂ ਤੁਸੀਂ ਜਿਤਾਉਣੀਆਂ ਜੀ, ਬਸ ਖਿੱਚ ਦੋ। Thank you, thank you.
ਪੰਜ ਸੌ ਕਰੋੜ ਵਾਲੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਦੱਸਾਂ, ਆ ਸਾਰੇ ਠੱਗੀ ਠੋਰੀ ਵਾਲੇ ਬੰਦੇ ਆ ਕਾਂਗਰਸੀ, ਐਂਡ ਸਾਰੇ ਹੁਣ ਭਗਵੰਤ ਮਾਨ ਤੋਂ ਕਿਉਂ ਡਰਦੇ ਆ? ਕਿਉਂਕਿ ਉਹਨੇ ਫਾਈਲਾਂ ਖੋਲੀਆਂ। ਆ ਜਿਹੜਾ ਇਹਨਾਂ ਦਾ ਪ੍ਰਧਾਨ ਹੈ ਰਾਜਾ ਵੜਿੰਗ, ਰੋਜ਼ ਟਿੱਚਰਾਂ ਕਰਦਾ ਭਗਵੰਤ ਮਾਨ ਕਿ ਤੇਰੀ ਬੱਸਾਂ ਦੀ ਫਾਈਲ ਮੇਰੇ ਕੋਲੇ ਹੈ। ਜਦੋਂ ਬੋਲਦਾ, ਬੱਸਾਂ ਦੀ ਫਾਈਲ ਮੇਰੇ ਕੋਲੇ ਹੈ। ਕਿਸੇ ਅਕਾਲੀ ਦਲ ਦੇ ਲੀਡਰ ਬਾਰੇ ਕਿਹਾ ਨੇ? ਕਿਉਂਕਿ ਹਿੰਮਤ ਨਹੀਂ ਹੈ। ਅਕਾਲੀ ਦਲ ਪੰਜਾਬ ਨਾਲ ਜੁੜਿਆ ਸੀ। ਅਸੀਂ ਜੋ ਕੁਝ ਬਣਾਇਆ ਪੰਜਾਬ, ਸਾਡੀ ਸੋਚ ਪੰਜਾਬ, ਅਸੀਂ ਮਰਨਾ ਪੰਜਾਬ।